ਥੋੜਾ ਥੋੜਾ ਪਿੱਛੇ ਹਟੀ ਚੱਲੋ।
ਵੀਰੇ, ਲਿੰਕ ਜਾਂ ਗਾਂਹ ਨੂੰ ਇੱਧਰ ਨੂੰ ਹੋ ਜਾ ਯਾਰ। ਉਹੀ ਗੱਲ ਆ ਯਾਰ, ਖੱਜਲ ਜਿਹਾ ਨਾ ਕਰੋ।
ਜਾਂ ਤਾਂ ਬੈਠ ਜਾਓ ਜਾਂ ਪਿੱਛੇ ਹੋ ਜਾਓ। ਹਵਾ ਪੈਣ ਦਿਓ ਜੀ, ਹਵਾ ਇਧਰੋਂ ਹੀ ਆਉਣੀ ਆ। ਕਿਉਂ ਨਹੀਂ ਬੇਨਤੀ ਮੰਨਦੇ ਹੈਗੇ? ਪਿੱਛੇ ਹੋਵੋ, ਜਾਂ ਬੈਠ ਜਾਓ ਤੇ ਜਾਂ ਪਿੱਛੇ ਹੋ ਜਾਓ। ਜਾਂ ਤਾਂ ਬੈਠ ਜਾਓ ਜਾਂ ਪਿੱਛੇ ਹੋ ਜਾਓ। ਬੈਠ ਜਾਓ, ਬੈਠ ਜਾਓ ਜਾਂ ਫਿਰ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਉਹ ਭਰ ਜੋਬਨ ਚ ਗਿਆ। ਹਰ ਤਰ੍ਹਾਂ ਦਾ ਜੋਬਨ ਸੀ, ਜਵਾਨੀ ਵੱਲੋਂ ਵੀ ਲੈ ਲਓ, ਜੀਵਨ ਵੱਲੋਂ ਲੈ ਲਓ, ਕਰੀਅਰ ਵਾਈਜ਼ ਲੈ ਲਓ, ਪਰਿਵਾਰ ਵੱਲੋਂ ਲੈ ਲਓ, ਕਿਸੇ ਵੀ ਤਰੀਕੇ ਨਾਲ ਉਹਦਾ ਜੋਬਨ ਸੀਗਾ ਤੇ ਉਹਦਾ ਇਦਾਂ ਜਾਣਾ ਸਾਰੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ ਸੁੰਨ ਕਰਕੇ ਗਿਆ।
ਬਹੁਤ ਔਖਾ ਹੋ ਜਾਂਦਾ ਹੈ ਇਹੋ ਜਿਹੇ ਟਾਈਮ ਤੇ, ਕਿਉਂਕਿ ਪਹਿਲਾਂ ਤਾਂ ਬੰਦਾ ਸਟਰਗਲ ਕਰਦਾ ਕੁਛ ਨਾ ਕੁਛ ਅਚੀਵ ਕਰਨ ਲਈ। ਜਦੋਂ ਤੁਸੀਂ ਇੱਕ ਖਾਸ ਮੁਕਾਮ ਤੇ ਹੋਵੋ, ਇੰਨੀ ਦੁਨੀਆ ਤੁਹਾਨੂੰ ਪਿਆਰ ਕਰਦੀ ਆ ਔਰ ਐਸਾ ਭਾਣਾ ਵਾਪਰ ਜਾਵੇ, ਉਹ ਵੀ ਕੋਈ ਰੱਬੀ ਮਾਰ ਨਹੀਂ ਜਿਹੜੀ ਤੁਸੀਂ ਆਪਣੇ ਮਤਲਬ ਸ਼ੌਕ, ਚਲੋ ਉਹਨੂੰ ਸੀਗਾ ਘੁੰਮਣ ਦਾ, ਪੂਰੀ ਸੇਫਟੀ ਦੇ ਨਾਲ ਜਾ ਰਿਹਾ ਔਰ ਕੋਈ ਇਹ ਨਹੀਂ ਤਾਂ ਕਈ ਵਾਰੀ ਹੁੰਦਾ ਜੀ ਉਹਨੇ ਕਿਸੇ ਨੇ ਹੈਲਮਟ ਨਹੀਂ ਲਿਆ ਜੀ ਕਿਸੇ ਨੇ, ਜਾਂ ਗੱਡੀ ਦੇ ਵਿੱਚ ਕੋਈ ਜਾ ਰਿਹਾ ਜੀ, ਸੀਟ ਬੈਲਟ ਨਹੀਂ ਲਾਈ, ਤੁਸੀਂ ਉਹ ਕਹਿ ਸਕਦੇ ਹੋ। ਪਰ ਉਹ ਤਾਂ ਮਤਲਬ ਇਹਦੇ 'ਚ ਹੁਣ ਕਸੂਰ ਕਿਹਦਾ, ਕੁਐਸਚਨ ਇਹ ਆ ਕਿ ਕਿਉਂ ਇਸ ਤਰ੍ਹਾਂ ਵਾਪਰਿਆ ਔਰ ਉਹਦੇ ਤੇ ਸਾਨੂੰ ਗੱਲ ਕਰਨੀ ਪਊਗੀ ਕਿ ਜਿੰਨਾ ਅਵਾਰਾ ਪਸ਼ੂਆਂ ਦੇ ਨਾਲ ਐਡਾ ਸਾਡਾ ਹੀਰਾ ਅੱਜ ਖੋਇਆ ਗਿਆ ਔਰ ਇਹਦੇ ਵੱਲ ਸਾਡੀਆਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਲੋਕਾਂ ਨੂੰ ਧਿਆਨ ਦੇਣ ਦੀ ਲੋੜ ਆ। ਪਤਾ ਨਹੀਂ ਹਜ਼ਾਰਾਂ ਹੀ ਘਰ ਇਹਨਾਂ ਹਾਦਸਿਆਂ ਦੇ ਕਰਕੇ ਉੱਜੜੇ ਆ ਔਰ ਕਿੰਨਿਆਂ ਨੂੰ ਤਾਂ ਮੈਂ ਜਾਣਦਾ ਨਾ, ਜਿਹੜੇ ਚਲੋ ਰਾਜਵੀਰ ਦਾ ਨਾਂ ਐਡਾ ਵੱਡਾ ਸੀ ਤਾਂ ਉਹ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ, ਪਰ ਪਤਾ ਨਹੀਂ ਕਿੰਨੇ ਘਰਾਂ ਦੇ ਚਿਰਾਗ ਇੱਦਾਂ ਉਹ ਜਿਹੜੇ ਅਵਾਰਾ ਇਹ ਸਾਹਨ, ਮੈਂ ਕਹਿੰਦਾ ਇਹ ਤਾਂ ਮਤਲਬ ਜਮਦੂਤ ਹੀ ਘੁੰਮ ਰਹੇ ਆ ਇਹ ਸਾਹਨ ਥੋੜ੍ਹਾ ਤੋਂ ਇਹਨੂੰ ਤਾਂ
ਗਰੇਵਾਲ ਸਾਹਿਬ, ਪੰਜਾਬੀ ਇੰਡਸਟਰੀ ਨੂੰ ਕਿੰਨਾ ਘਾਟਾ ਪਿਆ ਜੀ?
ਘਾਟਾ ਤਾਂ ਕਦੇ ਪੂਰਾ ਹੋ ਹੀ ਨਹੀਂ ਸਕਦਾ ਜੀ। ਘਾਟਾ ਤਾਂ ਐਸਾ ਸਿੰਗਰ ਜਿਹੜਾ, ਗਲਤੀ ਤਾਂ ਹੁਣ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੱਕਣੀ ਪਊਗੀ ਜੀ, ਜਾਂ ਤਾਂ ਫਿਰ ਜਾਂ ਤਾਂ ਆਪਣੀ ਗਲਤੀ ਆ ਹਨਾ, ਜਾਂ ਸਰਕਾਰ ਦੀ ਆ।
ਸਰਕਾਰ ਦੀ ਗਲਤੀ ਕਿੰਨੀ ਕਿਉਂਕਿ ਇੱਥੇ ਟੈਕਸ ਲਿਆ ਜਾਂਦਾ ਹੈ, ਪਰ ਤਾਂ ਵੀ ਇੱਦਾਂ ਅਵਾਰਾ ਪਸ਼ੂ ਫਿਰ ਰਹੇ ਨੇ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਾਨ ਜਾਂਦੀ ਹੈ।
ਮਤਲਬ ਇਹ ਤਾਂ ਮੈਨੂੰ ਲੱਗਦਾ ਚਾਹੇ ਜੋ ਸਰਕਾਰ ਰਾਜ ਕਰ ਰਹੀ ਆ ਜਾਂ ਜਿਹੜੇ ਕਰਨਾ ਚਾਹੁੰਦੇ ਆ, ਔਰ ਤੁਸੀਂ ਵੀ ਸਾਰੇ ਸਿਆਣੇ ਹੋ ਔਰ ਉਹਨਾਂ ਨੂੰ ਕੁਐਸਚਨ ਇਹ ਬਣਦਾ ਕਿ ਤੁਸੀਂ ਕੀ ਇਹਦੇ ਤੇ ਕਰ ਰਹੇ ਹੋ ਜਾਂ ਜੋ ਤੁਸੀਂ ਟੈਕਸ ਲੈ ਰਹੇ ਹੋ ਉਹ ਕਿੱਥੇ ਖਰਚਿਆ ਜਾ ਰਿਹਾ ਔਰ ਸਰਕਾਰ ਦੀ ਆਉਣ ਵਾਲੇ ਟਾਈਮ 'ਚ ਇਹਦੇ ਬਾਰੇ ਕੀ ਰਾਏ ਆ, ਹਨਾ, ਕੀ ਉਹਨਾਂ ਦੇ ਪਲਾਨ ਹੈਗੇ ਆ, ਕੁਛ ਉਹਨਾਂ ਦੇ ਹੈ ਦਿਮਾਗ 'ਚ ਜਾਂ ਇਸੇ ਤਰ੍ਹਾਂ ਮਾਵਾਂ ਦੇ ਪੁੱਤ ਜਾਂਦੇ ਰਹਿਣਗੇ, ਕਿਉਂਕਿ ਇਹ ਹੱਲ ਤਾਂ ਕਰਨਾ ਹੀ ਪਊਗਾ ਹਨਾ।
ਜੀ ਜੀ ਹੂੰ ਜੀ ਹੂੰ।
ਮੈਂ ਵੀ ਐਨੀਮਲ ਲਵਰ ਹਾਂ, ਮੈਂ ਬੜਾ ਪਿਆਰ ਕਰਦਾ ਹਰ ਚੀਜ਼ ਨੂੰ, ਪਰ ਇਨਸਾਨ ਦੀ ਕੀਮਤ ਦੇ ਨਾਲੋਂ ਕੋਈ ਚੀਜ਼ ਜ਼ਰੂਰੀ ਨਹੀਂ ਹੈਗੀ ਔਰ ਰੱਖੋ, ਆਪਣੇ ਘਰਾਂ ਦੇ ਵਿੱਚ ਪਾਲੋ ਜਿਨ੍ਹਾਂ ਨੂੰ ਸ਼ੌਕ ਆ, ਪਰ ਇਹ ਨਹੀਂ ਕਿ ਉਹ ਸੜਕਾਂ ਦੇ ਉੱਪਰ ਘੁੰਮ ਕੇ ਇੱਦਾਂ ਸਾਡੇ ਬੱਚੇ, ਸਾਡੇ ਯੰਗ ਮੁੰਡੇ ਹਨਾ, ਇੱਦਾਂ ਜਾਣ।